ਭਲਾਈ ਪਤਾ ਨਹੀਂ ਨਾਮ ਕਿਵੇਂ ਪਿਆ, ਮੈਂ ਕੋਈ ਚੈੱਕ ਵੀ ਨਹੀਂ ਕੀਤਾ, ਕਿਸੇ ਤੋਂ ਪੁੱਛਿਆ ਵੀ ਨਹੀਂ, ਪਰ ਜਿਵੇਂ ਵੀ ਇਹ ਨਾਂ ਪਿਆ ਸਾਡੇ ਪੰਜਾਬੀ ਦੇ ਵਿੱਚ, ਤੁਹਾਡੇ ਤੇ ਭਲਾਈ ਮੇਰੇ ਖਿਆਲ ਬੋਲਦੇ ਹੋਣਗੇ ਹਿੰਦੀ ਵਾਲੇ, ਭਲਾਈ ਤੇ ਆਪਾਂ ਪੰਜਾਬੀ ਵਾਲੇ ਕਹਿੰਦੇ ਨੇ ਭਲਾਈ। ਇਹਨਾਂ ਦੀ ਭਾਸ਼ਾ 'ਚ ਥੋੜਾ ਜਿਹਾ ਬੱਬੇ ਨੂੰ ਭੱਬਾ ਕਰਕੇ ਬੋਲਦੇ ਆ, ਭੱਬੇ ਨੂੰ ਬੱਬਾ ਕਰਕੇ, ਦੁਰਗ ਭਲਾਈ ਇਹ ਕਹਿੰਦੇ ਹੋਣਗੇ। ਪਰ ਹੁਣ ਭਲਾਈ ਸਾਡੇ ਤੇ ਬੜਾ ਪਿਆਰਾ ਸ਼ਬਦ ਹੈ, ਭਲਾ ਕਰਨ ਵਾਲਾ, ਭਲਾਈ ਕਰਨੀ ਕਿਸੇ ਦੀ, ਭਲਾ ਕਰਨਾ, ਭਲਾਈ ਕਰਨੀ। ਭੱਬਾ ਭਲਾ, ਹਮੇਸ਼ਾ ਮਨ ਵਿੱਚ ਭਲਾ ਸੋਚੀ। ਭੱਬਾ ਭਾਣਾ, ਹਮੇਸ਼ਾ ਭਾਣਾ ਮੰਨਿਓ। ਤੇ ਭੱਬਾ ਪਹਿਲੇ ਨੰਬਰ ਤੇ ਭਾਣੇ 'ਚ ਰਹਿਣਾ, ਦੂਜੇ ਨੰਬਰ ਤੇ ਭਲਾਈ ਕਰਨੀ, ਭਲਾ ਸੋਚਣਾ ਕਿਸੇ ਦਾ, ਹਰ ਵੇਲੇ ਭਾਣੇ ਵਿੱਚ ਰਹਿਣਾ। ਤੇ ਜਿਹੜਾ ਬੰਦਾ ਕਿਸੇ ਦੀ ਭਲਾਈ ਸੋਚਦਾ, ਕਿਸੇ ਬਾਰੇ ਚੰਗਾ ਸੋਚਦਾ, ਉਹਦਾ ਭਲਾ ਤੇ ਆਪੇ ਹੋ ਜਾਂਦਾ। ਕਿਸੇ ਬਾਰੇ ਚੰਗਾ ਸੋਚੀਏ, ਸਾਡਾ ਭਲਾ ਤੇ ਫਿਰ ਆਪੇ ਹੋ ਜਾਣਾ। ਸੋ ਜ਼ਿੰਦਗੀ ਵਿੱਚ ਭਾਣੇ 'ਚ ਰਹਿਣਾ, ਜਿਹੜਾ ਗੁਰਮੁਖ ਹੈ, ਵੱਡੇ ਤੋਂ ਵੱਡੀ ਮੁਸੀਬਤ ਵੀ ਜ਼ਿੰਦਗੀ 'ਚ ਆ ਜਾਏ, ਉਹ ਕਹਿੰਦਾ ਜੀ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹਮੇਸ਼ਾ ਭਾਣੇ ਵਿੱਚ ਰਹਿੰਦਾ। ਤੇ ਭੱਬਾ ਭਾਣਾ ਹੈ, ਤੇ ਜਿੱਥੇ ਭੱਬਾ ਭਲਾ ਹੈ ਤੇ ਉੱਥੇ ਭੱਬਾ ਭੁੱਲਾ ਵੀ ਹੈ ਕਿ ਮੈਂ ਭੁੱਲ ਗਿਆ। ਖੁੱਲ ਕੇ ਆਪਣੀ ਗਲਤੀ ਨੂੰ ਸਵੀਕਾਰਨਾ ਵੀ ਤਰੱਕੀ ਦੇ ਰਾਹ ਦੇ ਪਹਿਲਾ ਕਦਮ ਹੈ। ਉਸ ਬੰਦੇ ਦਾ ਭਲਾ ਹੋ ਜਾਂਦਾ ਜਿਹੜਾ ਭੁੱਲ ਆਪਣੀ ਖੁੱਲ ਕੇ ਮੰਨ ਲੈਂਦਾ, ਉਹ ਮੰਨਦਾ ਮੇਰੇ ਤੋਂ ਗਲਤੀ ਹੋ ਰਹੀ ਹੈ, ਮੈਂ ਭੁੱਲ ਗਿਆ, ਮੈਂ ਭੱਬਾ ਭੁੱਲਾ ਜੀ, ਭੱਬਾ ਭਾਣਾ ਜੀ, ਭੱਬਾ ਭਲਾ ਜੀ। ਇਹ ਤਿੰਨ ਭੱਬੇ ਪੜ੍ਹਾਏ ਜਾਂਦੇ ਨੇ ਗੁਰੂ ਘਰ ਵਿੱਚ ਵੀ ਭੁੱਲ ਮੰਨ ਲਈ, ਗਲਤੀ ਮੰਨ ਲਈ। ਇਹ ਹਮੇਸ਼ਾ ਕਹਿਣਾ ਮੈਂ ਭੁੱਲ ਗਿਆ। ਤੇ ਜੇ ਭੁੱਲ ਗਏ ਆ, ਦਿਲੋਂ ਅਸੀਂ ਸਵੀਕਾਰ ਕਰ ਲਈਏ ਮੈਂ ਭੁੱਲ ਗਿਆ, ਤੇ ਫਿਰ ਸਾਡਾ ਭਲਾ ਛੇਤੀ ਹੋ ਜਾਂਦਾ। ਗਲਤੀਆਂ ਹੁੰਦੀਆਂ ਨੇ, ਬੰਦੇ ਹੀ ਕਰਦੇ ਹੁੰਦੇ ਆ, ਇਨਸਾਨ ਹੀ ਗਲਤੀਆਂ ਕਰਦੇ ਆ। ਫਿਰ ਬਖਸ਼ਾ ਲੈਣਾ, ਭੁੱਲਾਂ ਬਖਸ਼ਾ ਲੈਣੀ। ਤੇ ਆਪਾਂ ਰਾਤ ਵੀ ਕਿਹਾ ਸੀ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਮੁੜ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਭੁੱਲਣ ਤੇ ਆਵੇ ਤੇ ਕੋਈ ਪਤਾ ਨਹੀਂ ਕਿੰਨੇ ਭੁੱਲ ਜਾਣਾ। ਮਾਣ ਨਹੀਂ ਕਦੇ ਕਰਨਾ ਚਾਹੀਦਾ, ਬੜੇ ਗੁਰਸਿੱਖਾਂ ਬਾਣੀ ਪੜ੍ਹਦੇ ਆ, ਨੌਲੇਜ ਬੜੀ ਹੈ। ਭੁੱਲਣ ਤੇ ਆ ਜਾਣ, ਵੱਡੇ ਵੱਡੇ ਭੁੱਲ ਜਾਂਦੇ ਆ। ਭਾਈ ਗੁਰਦਾਸ ਜੀ ਵਰਗਿਆਂ ਵਾਸਤੇ ਵੀ ਲਿਖਿਆ ਵੀ ਭੁੱਲ ਗਏ ਸੀ ਇੱਕ ਟਾਈਮ ਤੇ ਜਾ ਕੇ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਫਿਰ ਅਖੀਰ ਤੇ ਕਹਿਣਾ ਪੈ ਗਿਆ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ, ਸਿੱਖ ਕੀ ਕਰੇ।
ਮਾੜਾ ਜਿਹਾ ਵੀ ਮਾਣ ਕੀ ਪਤਾ ਲੱਗਦਾ ਹੈ। ਤੇ ਆਪਣੇ ਆਪ ਨੂੰ ਇਹ ਕਹਿਣਾ ਵੀ ਭੁੱਲ ਹੋ ਸਕਦੀ ਹੈ, ਗਲਤੀ ਹੋ ਸਕਦੀ ਹੈ। ਹਰ ਵੇਲੇ ਜਾਗੇ ਰਹੀਏ ਤੇ ਆਪਣੇ ਮਨ ਨੂੰ ਚੈੱਕ ਕਰਦੇ ਰਹੀਏ ਕਿੱਥੇ ਗਲਤੀ ਹੋ ਜਾਣੀ, ਕਿੱਥੇ ਭੁੱਲ ਹੋ ਜਾਣੀ। ਹੁਣ ਅਸੀਂ ਕਹੀਏ ਅਸੀਂ ਕੀਰਤਨ ਕਰਦੇ ਆਂ, ਹਰਜਸ ਕਰਦੇ ਆਂ, ਕਈ ਵਾਰੀ ਥੱਕ ਜਾਈਦਾ ਹੈ, ਬਹੁਤ ਬਿਜੀ ਵੀ ਹੋ ਜਾਈਦਾ, ਕਈ ਵਾਰੀ ਸਫ਼ਰ ਲੰਮਾ ਹੋ ਜਾਂਦਾ ਹੈ। ਅੱਜ ਹੀ ਮੰਨ ਲਓ ਸਵੇਰ ਦੇ ਤੁਰਦਿਆਂ ਤੁਰਦਿਆਂ ਰਾਤ ਨੂੰ ਅਸੀਂ ਘਰ ਪਹੁੰਚਾਂਗੇ 2 ਵਜੇ, ਏਅਰਪੋਰਟ ਤੇ 12 ਵਜੇ ਤੱਕ ਫਲਾਈਟ ਹੌਲੀ ਹੌਲੀ ਇੱਕ ਥਾਂ ਤੋਂ ਦੂਜੇ ਥਾਂ ਤੋਂ ਫਿਰ ਪਹੁੰਚਣਾ। ਫਿਰ ਸਵੇਰ ਦਾ ਕੋਈ ਪ੍ਰੋਗਰਾਮ ਹੋਵੇ, ਯਾਰ ਕੀ ਕਿਹੜੇ ਕੰਮੀ ਲਾਤਾ, ਹੋ ਜਾਂਦਾ ਕਦੇ ਕਦੇ, ਭੁੱਲ ਹੀ ਹੈ ਹੋਰ ਕੀ ਹੈ, ਹੋ ਜਾਂਦੀ। ਥੱਕਿਆ ਮਨ, ਥੱਕਿਆ ਸਰੀਰ, ਸਰੀਰ ਥੱਕਦਾ, ਅੱਕਦਾ ਮਨ ਹੈ, ਮਨ ਅੱਕ ਗਿਆ, ਸਰੀਰ ਥੱਕ ਗਿਆ, ਤੇ ਭੁੱਲ ਹੋ ਜਾਏ, ਗਲਤੀ ਹੋ ਜਾਏ ਵੀ ਕੀ ਯਾਰ ਕਿਹੜੇ ਚੱਕਰਾਂ 'ਚ ਪਏ ਆ, ਕਿਹੜੇ ਕੰਮਾਂ 'ਚ ਪੈ ਗਏ, ਹੋ ਹੀ ਸਕਦਾ। ਸ਼ੁਕਰਾਨੇ ਤੋਂ ਮਨ ਬਾਹਰ ਨਿਕਲ ਗਿਆ ਤੇ ਇਹ ਗਿਲੇ ਲੱਗ ਪਿਆ ਕਰਨ, ਆਪਣੇ ਕੰਮ ਤੋਂ ਹੀ ਅੱਕ ਗਏ। ਜਿਹੜੇ ਕੰਮ ਕਰਕੇ ਅਸੀਂ ਤੁਹਾਡੇ 'ਚ ਬੈਠੇ ਆ, ਜਹਾਜ਼ਾਂ ਤੇ ਫਿਰਦੇ ਆ, ਜਿਹੜੇ ਕੰਮ ਕਰਕੇ ਸਾਰੀ ਦੁਨੀਆ ਘੁੰਮਦੇ ਆ, ਅਮਰੀਕਾ ਕੈਨੇਡਾ ਜਾਂਦੇ ਆ। 20 ਸਾਲ ਦਾ ਮੈਂ ਸਾਰੀ ਦੁਨੀਆ ਘੁੰਮ ਲਈ ਸੀ, 20 ਸਾਲ ਦਾ ਸੀ ਮੈਂ ਉਦੋਂ। ਤੁਹਾਡੇ ਕੋਲ ਮੈਂ ਜਦੋਂ ਪਹਿਲੀ ਵਾਰੀ ਆਇਆ ਉਦੋਂ ਵੀ ਮੈਂ 20 ਸਾਲ ਦਾ ਸੀ। ਤੇ ਮੈਂ ਜੇ ਇਹ ਭੁਲੇਖੇ ਦੇ ਵਿੱਚ, ਭਰਮ ਵਿੱਚ ਹੀ ਹੈ ਨਾ, ਭੁਲੇਖਾ ਪੈ ਗਿਆ, ਕਹਿ ਦਿੱਤਾ ਸ਼ਬਦ ਨਿਕਲ ਗਿਆ, ਪੈ ਗਿਆ ਤੇ ਗਲਤੀ ਹੋ ਜਾਂਦੀ ਹੈ। ਮਨ ਜਦੋਂ ਸ਼ੁਕਰਾਨੇ ਵਿੱਚੋਂ ਨਿਕਲ ਜਾਂਦਾ ਹੈ, ਭਾਣੇ ਚੋਂ ਨਿਕਲ ਜਾਂਦਾ, ਭਾਣੇ 'ਚ ਰਹਿਣ ਵਾਲਾ ਸ਼ੁਕਰਾਨੇ 'ਚ ਰਹਿੰਦਾ, ਫਿਰ ਕੀ ਹੋ ਗਿਆ? ਥੱਕੇ ਹੀ ਆ, ਥਕਾਵਟ ਲਹਿ ਜਾਣੀ, ਇੱਕ ਦਿਨ 'ਚ ਲਹਿ ਜੂ, ਫਿਰ ਕੀ ਹੋ ਜੂ, ਵੱਧ ਸੌਂ ਲਓ 2 ਘੰਟੇ ਨੀਂਦ ਸੈੱਟ ਹੋ ਜਾਣਾ। ਪਰ ਮਨ ਕਦੇ ਕਦੇ ਭੁੱਲ ਜਾਂਦਾ ਹੈ, ਗਲਤੀ ਕਰ ਲੈਂਦਾ, ਬੋਲਿਆ ਜਾਂਦਾ, ਸੋਚਣ ਵੀ ਲੱਗ ਜਾਂਦਾ ਕਿਹੜੇ ਚੱਕਰੀਂ ਪੈ ਗਏ। ਪਰ ਜਦੋਂ ਭਾਣੇ ਵਿੱਚ ਰਵਾਂਗੇ ਫਿਰ ਸ਼ੁਕਰਾਨਾ ਵੀ ਹੁੰਦਾ ਮਨ ਵਿੱਚ ਵੀ ਸ਼ੁਕਰ ਹੈ ਮਹਾਰਾਜ ਤੁਹਾਡੀ ਕਿਰਪਾ ਨਾਲ ਹੀ ਅਸੀਂ ਇੱਥੋਂ ਤੱਕ ਆ। ਇਦਾਂ ਹੀ ਤੁਹਾਡੇ ਨਾਲ ਵਾਪਰਦੀ ਹੈ। ਕਦੇ-ਕਦੇ ਜਿਹੜਿਆਂ ਕੰਮਾਂ ਕਰਕੇ ਸਾਰਾ ਕੁਝ ਬਣਿਆ ਹੈ ਤੇ ਕਦੇ-ਕਦੇ ਭੁਲੇਖਾ ਪੈ ਜਾਂਦਾ, ਕਿਹੜੇ ਚੱਕਰਾਂ 'ਚ ਪਏ ਆ, ਕਿੱਥੇ ਦੁਨੀਆਦਾਰੀ, ਕਿਹੜਾ ਪਰਿਵਾਰ, ਐਦਾਂ ਦੇ ਖਿਆਲ ਕਈ ਵਾਰੀ ਆਉਣ ਲੱਗ ਜਾਂਦੇ ਐ। ਪਰ ਹਮੇਸ਼ਾ ਆਪਣੇ ਆਪ ਨੂੰ ਭਾਣੇ 'ਚ ਰੱਖੀਏ, ਸ਼ੁਕਰਾਨੇ 'ਚ ਰੱਖੀਏ। ਨਿੱਕੇ ਨਿੱਕੇ ਧੀਆਂ ਪੁੱਤ ਮਿਲੇ ਐ, ਗੋਦੀ ਖੜਾਏ ਐ, ਪਿਆਰ ਕੀਤਾ ਹੈ, ਇਹ ਸਭ ਗੁਰੂ ਸਾਹਿਬ ਦੀਆਂ ਦਾਤਾਂ।
ਤੇ ਭਾਣਾ, ਭਾਣੇ 'ਚ ਰਹਿਣਾ, ਰਜਾ 'ਚ ਰਹਿਣਾ। ਤੇ ਮਨ ਦਾ ਕੋਈ ਪਤਾ ਨਹੀਂ, ਇਸ ਮਨ ਨੇ, ਚੰਦਰੇ ਨੇ, ਭੈੜੇ ਮਨ ਨੇ ਕਿਹੜੇ ਵੇਲੇ ਡੋਲ ਜਾਣਾ। ਭਾਣੇ 'ਚੋਂ ਨਿਕਲ ਜਾਂਦਾ ਹੈ। ਜਦੋਂ ਬੰਦਾ ਨਾ ਸ਼ੁਕਰਾ ਹੋਇਆ ਹੋਇਆ ਨਾ, ਉਦੋਂ ਭਾਣੇ 'ਚੋਂ ਨਿਕਲ ਗਿਆ। ਬੰਦਾ ਗਿਲਾ ਉਦੋਂ ਕਰਦਾ ਜਦੋਂ ਭਾਣਾ ਨਹੀਂ ਮੰਨਦਾ। ਡਾਊਟ, ਲਾਂਭਾ ਉਦੋਂ ਦਿੰਦਾ, ਉਲਾਂਭੇ ਉਦੋਂ ਹੀ ਦਿੰਦਾ ਨਾ ਬੰਦਾ ਰੱਬ ਨੂੰ। ਆਹ ਠੀਕ ਨਹੀਂ ਮੇਰੀ ਜ਼ਿੰਦਗੀ 'ਚ, ਆਹ ਠੀਕ ਹੈ, ਇਹਦਾ ਮਤਲਬ ਹੁਣ ਇਹ ਭਾਣੇ 'ਚ ਨਹੀਂ ਚੱਲ ਰਿਹਾ, ਠੀਕ ਨਹੀਂ ਕਹਿ ਰਿਹਾ ਨਾ, ਨੈਗੇਟਿਵ ਹੋਇਆ ਹੋਇਆ। ਜਦੋਂ ਬੰਦਾ ਨੈਗੇਟਿਵ ਹੋਇਆ ਹੁੰਦਾ ਹੈ, ਆਹ ਠੀਕ ਨਹੀਂ, ਆਹ ਠੀਕ ਨਹੀਂ, ਇਹ ਭਾਣਾ ਨਹੀਂ ਮੰਨ ਰਿਹਾ ਹੁਣ ਇਸ ਵੇਲੇ। ਜਦੋਂ ਵੀ ਜ਼ਿੰਦਗੀ ਤੋਂ ਅਸੀਂ ਇਹ ਕਹਿੰਦੇ ਆ ਮੇਰੀ ਜ਼ਿੰਦਗੀ 'ਚ ਆਹ ਠੀਕ ਨਹੀਂ, ਆਹ ਠੀਕ ਨਹੀਂ, ਆਹ ਠੀਕ ਨਹੀਂ, ਅਸੀਂ ਭਾਣੇ 'ਚ ਨਹੀਂ ਹੁੰਦੇ ਉਸ ਵੇਲੇ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨੇ ਕੰਡੇ ਵੀ ਠੀਕ ਨੇ, ਕਮਾਲ ਹੋ ਗਈ, ਨੀਹਾਂ ਵੀ ਕਹਿੰਦੇ ਠੀਕ ਨੇ। ਇਹ ਹੈ ਭਾਣਾ। ਅਨੰਦਪੁਰ 'ਚ ਰਹਿਣਾ ਵੀ ਠੀਕ ਹੈ, ਅਨੰਦਪੁਰ ਸਾਹਿਬ ਛੱਡਣਾ ਵੀ ਠੀਕ ਹੈ, ਇਹ ਭਾਣਾ ਹੈ। ਉਹ ਨੇ ਭਾਣੇ 'ਚ, ਅਸੀਂ ਗਿਲੇ 'ਚ, ਉਲਾਂਭਿਆਂ 'ਚ ਜਿਉਣ ਵਾਲਾ। ਮਨਮੁਖ ਹਮੇਸ਼ਾ ਉਲਾਂਭਿਆਂ 'ਚ ਜਿਉਂਦਾ ਹੈ, ਡਾਊਟ ਕਰਦਾ, ਉਲਾਂਭੇ ਦਿੰਦਾ, ਆਹ ਠੀਕ ਨਹੀਂ, ਆਹ ਠੀਕ ਨਹੀਂ, ਆਹ ਠੀਕ ਨਹੀਂ। ਗੁਰਸਿੱਖ ਭਾਣੇ 'ਚ ਜਿਉਂਦਾ ਹੈ, ਉਹ ਕਹਿੰਦਾ ਸਭ ਠੀਕ ਹੈ। ਇਹ ਨਹੀਂ ਅੱਧਾ ਕੁ ਠੀਕ ਹੈ, ਨਹੀਂ, ਸਭ ਠੀਕ, ਸਭ ਠੀਕ। ਕਪੱਤੀ ਘਰ ਵਾਲੀ ਵੀ ਮਿਲ ਜੇ ਨਾ, ਤਾਂ ਵੀ ਉਹ ਕਹਿੰਦਾ ਮੈਨੂੰ ਪਰਖਣ ਵਾਸਤੇ ਮਿਲੀ ਹੈ, ਮੇਰਾ ਸਬਰ ਪਰਖਿਆ ਜਾ ਰਿਹਾ, ਇਹ ਵੀ ਠੀਕ। ਲੜਾਕਾ ਘਰ ਵਾਲਾ ਵੀ ਮਿਲ ਜੇ ਤਾਂ ਵੀ ਕਹਿੰਦੇ ਕੋਈ ਨਹੀਂ, ਓਨਾ ਹੀ ਮਜ਼ਬੂਤ ਹੋ ਜਾਵਾਂਗੇ, ਵੇਖੀ ਜਾਏਗੀ। ਬੰਦਾ ਇੱਥੇ ਵੀ ਆਪਣੇ ਆਪ ਮਾਈਂਡ ਆਪਣਾ ਸੈੱਟ ਕਰ ਲੈਂਦਾ ਭਾਣਾ। ਤੇ ਗੁਰਸਿੱਖ ਗੁਰਮੁਖ ਭਾਣੇ 'ਚ ਜਿਉਣਗੇ, ਮਨਮੁਖ ਉਲਾਂਭਿਆਂ 'ਚ ਜਿਉਣਗੇ। ਤੇ ਜ਼ਿੰਦਗੀ 'ਚ ਉਲਾਂਭਾ ਦੇਣਾ ਨਹੀਂ, ਭੁੱਲ ਭੁਲੇਖੇ ਵੀ ਨਿਕਲ ਜਾਏ ਤੇ ਅੰਦਰ ਮਾਫੀ ਮੰਗਣੀ, ਹੋ ਗਿਆ ਗਲਤੀ ਹੋ ਗਈ, ਮਤਲਬ ਹੋਣਾ ਹੀ ਨਹੀਂ ਚਾਹੀਦੀ, ਭੁੱਲ ਹੋਣੀ ਨਹੀਂ ਚਾਹੀਦੀ। ਰਜਾ 'ਚ ਰਹਿਣਾ, ਭਾਣੇ 'ਚ ਰਹਿਣਾ, ਮਨ ਸ਼ਾਂਤ ਰਹੇਗਾ। ਉਲਾਂਭੇ ਵਾਲੇ ਦਾ ਮਨ ਤੜਫਦਾ ਹੀ ਰਹਿਣਾ ਤੇ ਭਾਣੇ ਵਾਲੇ ਦਾ ਮਨ ਸ਼ਾਂਤ ਸ਼ਾਂਤ ਰਹਿਣਾ। ਉਲਾਂਭੇ ਵਾਲੇ ਦਾ ਤੜਫੀ ਜਾਣਾ ਮਨ, ਆਹ ਠੀਕ ਨਹੀਂ, ਆਹ ਠੀਕ ਨਹੀਂ ਮੇਰੀ ਜ਼ਿੰਦਗੀ 'ਚ, ਆਹ ਠੀਕ। ਭਾਣੇ ਵਾਲਾ ਕਹਿ ਰਿਹਾ ਆਹ ਵੀ ਠੀਕ ਹੈ, ਆਹ ਵੀ ਠੀਕ ਹੈ, ਆਹ ਵੀ ਠੀਕ ਹੈ। ਸ਼ੁਕਰਾਨੇ ਵਾਲਾ ਖੁਸ਼ ਰਹਿੰਦਾ।